ਉਹ ਦਿੱਤ ਲਾਗੇ ਗਾਇਸ ਉਹ ਮੇਰਾ ਵੀ ਆਸੀ ਉਹ ਉਹ ਮੈਂ ਖਾਣ ਵਾਸਤੇ ਲੱਗੇ ਇੱਥੇ ਮੇਰੇ ਚਾਚੇ ਨੇ ਦੇਖ ਲਿਆ ਸੀ ਮੈਂ ਉਹਨੂੰ ਪਿਆਗ ਵੀ ਕਰੇ ਨਹੀਂ ਆਣਾ ਜਿਵੇਂ ਕਰੇਗੇ ਮੇਰੇ ਘਰ ਦੇ ਵਿੱਚ ਨੂੰ ਮਾਰਦੇ ਨਾਲ ਉਹਨਾਂ ਨੇ ਪਿੰਡ ਨਹੀਂ ਸਕਿਆ ਉਹ ਗੰਦਾ ਮੈਂ ਉਹ ਦੇਖ ਰਿਹਾ ਤਾਂ ਰੱਤ ਸੀ ਸਕਦਾ ਜੰਨਰੀ ਮੇਰੇ ਮੇਰੇ ਘਰ ਦੇ ਨੂੰ ਬੇਦਖਲ ਕਰਦੇ ਸੋ ਉਸ ਤੋਂ ਬਾਅਦ ਉਹਨੂੰ ਦੂਸਰਾਂ ਤੋਂ ਬਾਅਦ ਮੈਨੂੰ ਪਤਾ ਨਹੀਂ ਹੋਇਆ ਫਿਰ ਉਹ ਦੇਖਣ ਕਲਪਾਨਸ ਫਿਰ ਪਾਣ ਮਾਰੀ ਦਾ ਪਤਾ ਨਹੀਂ ਲੱਗ ਨਾ ਮੈਂ ਬੇਹੋਸ਼ ਹੋ ਗਈ ਹੋਇਆ ਕੀ ਸਰ ਰਾਤ ਨੂੰ ਨਾ 11 ਵਜੇ ਦੋ ਜਾਨੇ ਮੋਟਰ ਦੋ ਮੋਟਰਸਾਈਕਲ ਕਈ 5 ਜਾਨੇ ਉਹ ਕਰੋ ਮੇਰੀ ਬੇਟੀ ਨੂੰ ਜ਼ਬਰਦਸਤੀ ਲੈ ਕੇ ਛੜਕ ਤੇ ਡੀਜੇ ਲੱਗੇ ਸੀਗੇ ਸਾਨੂੰ ਖੜਕੇ ਚ ਪਤਾ ਨਹੀਂ ਲੱਗਾ ਜਦੋਂ ਇਹ ਕੁੜੀ ਦਾ ਚਾਚਾ ਤਾਂ ਪਿਆ ਸੀਗਾ ਚੁਆਰੇ ਤੇ ਜੀ ਜਦੋਂ ਉਹਨੂੰ ਪਤਾ ਲੱਗਾ ਉਹ ਭੱਜ ਕੇ ਉੱਤਰ ਕੇ ਆਇਆ ਉਦੋਂ ਉਹ ਮੋਟਰ ਲੈ ਕੇ ਭਜਾ ਕੇ ਲੈ ਕੇ ਕੁੜੀ ਨੂੰ ਬਾਕੇ ਤੇ ਫਿਰ ਅਸੀਂ ਭੱਜ ਨੱਠ ਕੀਤੀ ਪਿੰਡ ਚ ਭਾਲੇ ਭੂਲੇ ਸਾਨੂੰ ਨਹੀਂ ਲੱਭੇ ਜੀ ਸਾਰੀ ਰਾਤ ਅਸੀਂ ਜਾਗਦੇ ਰਹੇ ਵੀ ਚਲ ਛੱਡਣੀ ਆਉਣਗੇ ਉਦੋਂ ਫੜ ਲਾਂਗੇ ਜਦੋਂ ਨਹੀਂ ਆਏ ਤੇ ਫਿਰ ਤੜਕਿਓ ਅਸੀਂ ਜਦੋਂ ਪਤਾ ਕੀਤਾ ਤੇ ਫਿਰ ਛਾਣੇ ਤਰਖਾਸ ਦੇ ਕੇ ਜਦੋਂ ਸ਼ਾਮ ਨੂੰ ਘਰੇ ਆਏ ਤੇ ਸਾਨੂੰ ਕਿਸੇ ਨੇ ਦੱਸਿਆ ਵੀ ਨਹਿਰ ਤੇ ਨਹੀਂ ਬਸ ਤੋ ਉੱਥੇ ਬਸ ਵਾਲੇ ਚੱਕ ਕੇ ਲੈ ਆਏ ਉਹਨਾਂ ਨੇ ਪਿੰਡ ਵਾਲਣੀ ਪੰਪ ਤੇ ਛੜਤੀ ਪੰਪ ਤੇ ਫਿਰ ਮੇਰੇ ਚਾਚਾ ਜਾਂਦਾ ਸੀਗਾ ਜੀ ਉਹਨਾਂ ਨੇ ਦੇਖਿਆ ਕਿ ਕੁੜੀ ਆਪਣੀ ਪੰਪ ਤੇ ਪਈ ਜਾ ਤੇ ਵੱਡਾ ਚੁੱਕੀ ਬਹੁਤ ਕੀਤੀ ਪਈ ਜਾ ਫਿਰ ਅਸੀਂ ਉੱਥੇ ਚੱਕ ਕੇ ਲਿਆਂਦੀ ਜੀ ਕਿੰਨਾ ਕੰਸਟੇ ਆ ਬਹੁਤ ਜਿਆਦੇ ਜੀ ਸਾਰਾ ਮੂੰਹ ਵੱਡਿਆ ਪਿਆ ਜੀ ਬਹੁਤ ਜਿਆਦੇ ਉਹ ਦਿਖਾਣ ਵਾਸਤੇ ਸੀਗੇ ਜੀ ਨਾਮ ਤੁਹਾਨੂੰ ਜਾਣਦੇਗੇ ਉਮਰ ਕਿੰਨੀ ਹੈ ਉਮਰ ਉਹਦੀ 17.5 ਸਾਲ ਦੀ ਹੈ ਜੀ ਜਦੋਂ ਰਾਤੀ ਲੈ ਕੇ ਗਏ ਉਹ ਤੁਸੀਂ ਉਸ ਤੋਂ ਬਾਅਦ ਪੁਲਿਸ ਕੋਲ ਨਹੀਂ ਗਏ ਨਹੀਂ ਜੀ ਉਸ ਤੋਂ ਬਾਅਦ ਨਹੀਂ ਸਵੇਰ ਗਏ ਰਾਤ ਨੂੰ ਨਹੀਂ ਗਏ ਰਾਤ ਨੂੰ ਫਰਨੇਰੇ ਹੋਏ ਨਹੀਂ ਜਾਇਆ ਗਿਆ ਜੀ ਇੱਕ ਤਾਂ ਮੰਮੀ ਡੈਡੀ ਹੋਣੀ ਕੋਈ ਸ਼ਾਲਾ ਰਹਿੰਦੇ ਆ ਜੀ ਅਸੀਂ ਦੋਨੇ ਸੀਗੇ ਤੁਸੀਂ ਮਾਲ ਕਰੇ ਬਹੁਤ ਜਿਆਦੇ ਭਾਲਿਆ ਜੀ ਅਸੀਂ ਅੱਜ ਵੀ ਅਸੀਂ ਉੱਥੇ ਵੀ ਗਏ ਸੀਗੇ ਮੁੰਡਿਆਣਾ ਕੋਲ ਡਾਲੇ ਜੀ ਜੋ ਪਤਾ ਸੀਗਾ ਤੁਹਾਨੂੰ ਦਿਖਾਣ ਵੱਧ ਹਾਂ ਪਤਾ ਲੱਗ ਗਿਆ ਜੀ ਸੀਗਾ ਪਤਾ ਲੱਗ ਗਿਆ ਮੁੰਡਿਆਂ ਨੇ ਦੱਸਤਾ ਸੀਗਾ ਫਲਾਣੇ ਫਲਾਣੇ ਬੰਦੇ ਆ ਤੇ ਉੱਥੋਂ ਫਿਰ ਜਦੋਂ ਅਸੀਂ ਪਤਾ ਕੀਤਾ ਕਹਿੰਦੇ ਚਲੋ ਅਸੀਂ ਕਿਹਾ ਵੀ ਸਹਿਮਤੀ ਨਾਲ ਨੰਦ ਕਰਾ ਦਾਂਗੇ ਜੋ ਤੋੜ ਦਾਂਗੇ ਅਸੀਂ ਤੇ ਅਸੀਂ ਕਹਿੰਦੇ ਹੁਣ ਲਿਆਉਨੇ ਆ ਕੁੜੀ ਹੁਣ ਲਿਆਉਨੇ ਕੁੜੀ ਮੁੰਡਾ ਹੁਣ ਲਿਆਉਨੇ ਆ ਅਸੀਂ ਸਵੇਰ 9 ਵਜੇ ਦੇ ਤੇ ਬੈਠੇ ਆ ਜੀ ਉਹਨਾਂ ਨੇ 5 ਵਜੇ ਸਾਨੂੰ ਫਿਰ ਜਦੋਂ ਤਿੰਨ ਸਰਪੰਚ ਆ ਜਾਈ ਉੱਥੋਂ ਦੇ ਤਿੰਨੇ ਸਰਪੰਚਾਂ ਨੇ ਹੱਥ ਬੰਨ ਕੇ ਕਹਦਾ ਕਹਿੰਦੇ ਬਾਈ ਹੁਣ ਸਾਡੇ ਵੱਸੋਂ ਬਾਹਰ ਆ ਵੀ ਤੁਸੀਂ ਆਪਦੀ ਬਣਦੀ ਕਾਰਵਾਈ ਕਰ ਲਓ ਉਹਨਾਂ ਨੇ ਸਾਨੂੰ 5 ਵਜੇ ਤਾਈਂ ਬਾਈ ਰੱਖਿਆ ਜੀ ਕੁੜੀ ਕੁੜੀ ਮੁੰਡਾ ਹੋਣ ਲਿਆ ਨੇ ਕੁੜੀ ਮੁੰਡਾ ਉਹਨਾਂ ਕੋਲੇ ਹੋਵੇ ਤਾਂ ਲਿਆਉਣ ਜੀ ਉਹ ਤਾਂ ਵੱਢ ਕੇ ਸਿੱਟੀ ਪਈ ਐ ਨਹਿਰ ਤੇ ਪਹਿਲਾਂ ਤੁਹਾਨੂੰ ਪਤਾ ਲੱਗਾ ਸਾਨੂੰ ਤਾਂ ਸ਼ਾਮ ਨੂੰ ਪਤਾ ਲੱਗਾ ਜੀ ਕੁੜੀ ਦਾ ਸ਼ਾਮ ਹੀ ਪਤਾ ਹਾਂ ਸ਼ਾਮ ਨੂੰ ਪਤਾ ਲੱਗਾ ਤੇ ਉੱਥੋਂ ਬੱਸ ਵਾਲੇ ਚੱਕ ਕੇ ਲਿਆਏ ਉਹਨਾਂ ਨੇ ਪੰਪ ਤਾਈਂ ਪਛਾਤੀ ਪੰਪ ਤੋਂ ਗਾਂ ਨਾਲ ਹੀ ਠੇਕਾ ਪੜੇ ਸਾਡੇ ਜੀ ਉੱਥੇ ਪਿੰਡ ਦਾ ਕੋਈ ਮੇਰੇ ਚਾਚਾ ਚੱਲਿਆ ਸੀਗਾ ਤੇ ਉਹਨੇ ਵੇਖਿਆ ਫਿਰ ਅਸੀਂ ਉੱਥੋਂ ਚੱਕ ਕੇ ਲਿਆਂਦੀ ਅਸੀਂ ਜਿਹੜੀ ਅੱਜ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਇਦੇ ਵਿੱਚ ਇਹ ਕੁੜੀ ਹੈ ਜਿਹੜੇ ਸੱਟਾਂ ਲੱਗਣ ਕਰਕੇ ਜਿਹੜੀ ਸਿਵਲ ਹਸਪਤਾਲ ਮੋਗੇ ਦਾਖਲ ਹੈ ਅਸੀਂ ਜੋ ਵੀ ਇਹਦੇ ਫਾਦਰ ਬਿਆਨ ਲਿਖਾਉਣਗੇ ਉਹਦੇ ਮੁਤਾਬਕ ਆ ਜਿਹੜੀ ਕਾਰਵਾਈ ਕਰਾਂਗੇ ਕੀ ਹੋਇਆ ਕੀ ਸੀ ਜੀ ਕੋਈ ਲੈ ਕੇ ਗਿਆ ਸੀ ਕਿ ਦੱਸ ਰਹੇ ਨੇ ਹਾਂਜੀ ਕੋਈ ਲੈ ਕੇ ਗਏ ਸੀ ਲੜਕੀ ਨੂੰ ਦੱਸ ਰਹੇ ਹਾਂ ਹਾਂ ਇਹ ਦੱਸ ਰਹੇ ਨੇ ਹਾਲੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਅਸੀਂ ਉਸ ਤੋਂ ਬਾਅਦ ਚ ਦੱਸਾਂਗੇ ਜੋ ਵੀ ਹੈਗਾ ਪਹਿਲਾਂ ਪਹਿਲ ਤੌਰ ਤੇ ਜਿਹੜਾ ਇਹ ਸੱਟਾਂ ਲੱਗਣ ਕਰਕੇ ਤੇ ਦਾਗ ਰਾ ਉਹਦਾ ਜੋ ਵੀ ਬਿਆਨ ਹੋਊਗਾ ਇਹਦੇ ਫਾਦਰ ਸਾਹਿਬ ਇਹ ਨਵਾਲਕ ਕੁੜੀਆ ਕੁਰੀਬ 17 ਸਾਲ ਦੀ ਹੈ ਤੇ ਇਹਦੇ ਫਾਦਰ ਦੇ ਬਿਆਨ ਤੇ ਜੋ ਵੀ ਬਿਆਨ ਸੋਦੇ ਮੁਤਾਬਕ ਕਾਰਵਾਈ ਕਰਾਂਗੇ ਇਹ ਕਿੰਨੀ ਲੜਕੀ ਦੀ ਹਾਲਤ ਕਿਹਦਾ ਜੀ ਹੈ ਇਹ ਵੈਸੇ ਬੋਲਦੀ ਚੱਲਦੀ ਨਹੀਂ ਹੈਗੀ ਤੇ ਬੇਹੋਸ਼ੀ ਦੀ ਹਾਲਤ ਦੇ ਵਿੱਚ ਹੈ ਇਹ ਮਿਲੀ ਕਿੱਥੋਂ ਜੀ ਸਰ ਕਿਸ ਤਰ੍ਹਾਂ ਦੇ ਹਾਲਾਤ ਚ ਮਿਲੀ ਸੀ ਇਹ ਦੱਸ ਰਹੇ ਨੇ ਕਿ ਨਹਿਰ ਦੀ ਪਟੜੀ ਤੋਂ ਮਿਲੀ ਹੈ ਰਣੀਆਂ ਨਹਿਰ ਦੀ ਪਟੜੀ ਆ ਉੱਥੋਂ ਮਿਲੀ ਹੈ ਘਰੋਂ ਵੀ ਗਈ ਹੋਈ ਸੀ ਕਿਤੇ ਨਹੀਂ ਘਰੋਂ ਇਹ ਰਾਤ 11 ਵਜੇ ਇਹਨਾਂ ਦੇ ਦੱਸਣ ਮੁਤਾਬਕ ਜਿਹੜਾ ਗਵਾਂਡੀਆਂ ਦੇ ਮੈਰਿਜ ਸੀਗੀ ਉੱਥੇ ਡੀਜੇ ਚੱਲਦਾ ਸੀ ਉੱਥੇ ਗਈ ਸੀ ਉਥੋਂ ਇਹਨੂੰ ਲੈ ਕੇ ਗਏ ਹੁਣ ਕੀ ਕਾਰਵਾਈ ਹੋਏਗੀ ਹੁਣ ਅਸੀਂ ਜੋ ਵੀ ਬਿਆਨ ਲਿਖਾਉਣਗੇ ਉਹਦੇ ਮੁਤਾਬਕ ਹੈ ਜਿਹੜੀ ਬਣਦੀ ਕਾਰਵਾਈ ਕਰਾਂਗੇ ਮੌਕੇ ਜਾਂਚ ਤੇ ਇਸ ਟਾਈਮ ਕੁੜੀ ਦੀ ਸਥਿਤੀ ਕੀ ਹੈ ਫੇਸ ਦੀ ਫੇਸ ਤੇ ਸੱਟਾਂ ਲੱਗੀਆਂ ਹੋਈਆਂ ਨੇ ਤੇ ਨੱਕ ਤੇ ਵੀ ਸੱਟ ਹੈ ਤਿੰਨ ਚਾਰ ਸੱਟਾਂ ਨੇ ਅੱਖ ਤੇ ਵੀ ਹੈ ਜਿਹੜੀ ਸੱਟ ਲੱਗੀ ਹੋਈ ਹੈ ਹਲੇ ਉਹ ਬੋਲ ਬੋਲਦੀ ਚਲਦੀ ਨਹੀਂ ਹੈਗੀ ਕੁੜੀ ਅਸੀਂ ਜੋ ਵੀ ਇਹਨਾਂ ਦੇ ਬਿਆਨ ਹੋਣਗੇ ਉਹਦੇ ਮੁਤਾਬਕ ਕਾਰਵਾਈ ਕਰਾਂਗੇ। ਰੂਪੀ ਫੜੀ ਗਈ ਹੈ ਨਹੀਂ ਜੀ? ਨਹੀਂ ਰੂਪੀ ਹਲੇ ਕਲੀਆ ਨਹੀਂ ਹੈਗਾ ਕੌਣ ਨੇ ਕੌਣ ਨਹੀਂ। ਟੀਮਾਂ ਬਣਾਤੀ ਨਹੀਂ। ਹਾਂਜੀ ਟੀਮਾਂ ਬਣਾਤੀ। ਇਹਨੇ ਟੀਮਾਂ ਬਣਾ ਕੇ ਜੋ ਵੀ ਸਾਨੂੰ ਮਿਲਦੇ ਨੇ ਅਸੀਂ ਉਹਨਾਂ ਨੂੰ ਜਲਦੀ ਤੋਂ ਜਲਦੀ ਜਿਹੜਾ ਗ੍ਰਿਫਤਾਰ ਕਰਾਂਗੇ।